ਵੋਟ ਮੈਂ ਪਹਿਲਾਂ ਕਿਹਾ ਵੀ ਬੜਾ ਮਹੱਤਵਪੂਰਨ ਅਖਤਿਆਰ ਸਾਨੂੰ ਮਿਲਿਆ।
ਹਾਂ ਢਿੱਲੋਂ ਸਾਹਿਬ, ਕੀ ਕਹਿਣਾ ਚਾਹੋਗੇ?
ਜੀ, ਥੱਲੇ ਕਰ ਲਓ ਯਾਰ।
ਉਹ ਯਾਰ, ਆਹ ਦੇਖ ਤਾਂ ਕਿੱਥੇ ਰੱਖਿਆ ਜਗਬਾਣੀ
ਸ਼ਹੀਦਾਂ ਨੇ ਸ਼ਹਾਦਤ ਦੇਣ ਤੋਂ ਬਾਅਦ ਸਾਨੂੰ ਇਹ ਹੱਕ ਲੈ ਕੇ ਦਿੱਤਾ।
ਮੈਂ
ਪਿੱਛੇ ਦੀ
ਇਹ ਹੱਕ ਸਾਰਿਆਂ ਨੂੰ ਇਸਤੇਮਾਲ ਕਰਨਾ ਚਾਹੀਦਾ ਔਰ ਬਹੁਤ ਗੰਭੀਰਤਾ ਦੇ ਨਾਲ ਕਰਨਾ ਚਾਹੀਦਾ, ਇਹਨੂੰ ਲਾਈਟ ਨਹੀਂ ਲੈਣਾ ਚਾਹੀਦਾ।
ਹੱਥ ਮਾਰੂੰਗਾ ਤਾਂ
ਸਾਡੀ ਇੱਕ ਬਹੁਤ ਵੱਡੀ ਤਰਾਸਦੀ ਆ ਕਿ ਅਸੀਂ ਵੋਟ ਦੀ ਅਹਿਮੀਅਤ ਨੂੰ ਹਜੇ ਤੱਕ ਸਮਝ ਨਹੀਂ ਸਕੇ ਔਰ ਮੈਂ ਸਮਝਦਾ ਵੀ ਸਾਨੂੰ ਇੱਕ ਸਿਲੇਬਸ ਚਾਹੀਦਾ ਐਜੂਕੇਟ ਕਰਨ ਵਾਲਾ ਵੋਟ ਵਾਸਤੇ। ਵੋਟ ਐਜੂਕੇਟ ਕਰਨ ਵਾਸਤੇ ਸਾਡੇ ਸਕੂਲ ਐਜੂਕੇਸ਼ਨ ਦੇ ਵਿੱਚ ਇੱਕ ਸਿਲੇਬਸ ਚਾਹੀਦਾ ਵੀ ਵੋਟ ਦੇ ਕੀ ਮਾਇਨੇ ਨੇ, ਵੋਟ ਕਿਉਂ ਪਾਉਣੀ ਚਾਹੀਦੀ ਆ, ਵੋਟ ਕਿਹਨੂੰ ਪਾਉਣੀ ਚਾਹੀਦੀ ਆ, ਵੋਟ ਪਾਉਣ ਤੋਂ ਪਹਿਲਾਂ ਆਪਾਂ ਨੂੰ ਕੀ ਸੋਚਣਾ ਚਾਹੀਦਾ। ਇਹ ਬਹੁਤ ਇੱਕ ਜ਼ਰੂਰੀ ਸਾਨੂੰ ਐਜੂਕੇਸ਼ਨ ਦੇ ਵਿੱਚ ਇਹ ਇੱਕ ਸਿਲੇਬਸ ਚਾਹੀਦਾ। ਵੋਟ ਪਾਉਣ ਜਾਓ ਜੀ ਸਾਰੇ ਜਾਣੇ, ਪਾਓ ਲੁਧਿਆਣਵੀ ਨੂੰ, ਆਪਣੇ ਸ਼ਹਿਰ ਦੇ ਬੰਦੇ ਨੂੰ ਵੋਟ ਪਾਓ।
ਪਰ ਯੂਥ ਕਿਤੇ ਨਾ ਕਿਤੇ ਘੱਟ ਨਜ਼ਰ ਆ
ਲੱਗਦਾ ਅੱਜ ਜੀ ਗਰਮੀ ਤੋਂ ਵੀ ਰਾਹਤ ਮਿਲੀ ਹੈ,
ਸਰ, ਵੋਟਿੰਗ
ਰਿਹਾ, ਕਿਉਂਕਿ ਹਲੇ VOTING 7 ਵਜੇ ਦੀ ਸਟਾਰਟ ਹੋਈ ਹੋਈ ਹੈ, 9 ਵਜੇ ਗਏ, ਹਲੇ
ਬਾਰਿਸ਼ ਵੀ ਹੋਈ ਹੈ।
ਸਿਰਫ 9 ਕੁਛ
ਵੀ ਕੋਈ ਵੀ
ਯੂਥ
9% ਵੋਟ ਹਾਲੇ ਤੱਕ ਹੋਈ ਹੈ
ਪਹੁੰਚੀ ਨਹੀਂ।
ਦੇਖੋ 9%, ਦੇਖੋ ਗਰਮੀ ਬਹੁਤ ਆ, ਯੂਥ ਨੂੰ ਨਿਕਲਣਾ ਚਾਹੀਦਾ।
ਜਿਹੜੇ ਤੁਹਾਨੂੰ ਸਿਰਫ 9% ਕਰੀਬ ਵੋਟ ਹੈ 2 ਘੰਟੇ ਚ ਪਹਿਲੇ।
ਯੂਥ ਦੀ ਇੱਕ ਸਾਡੀ ਪ੍ਰੋਬਲਮ ਆ, ਸਾਡਾ ਯੂਥ ਬਹੁਤ ਜ਼ਿਆਦਾ ਬਾਹਰ ਵੀ ਚਲਿਆ ਗਿਆ, ਇਸ ਕਰਕੇ ਵੀ ਘੱਟ ਆ। ਪਿੰਡਾਂ 'ਚ ਵੀ ਮੈਂ ਵੇਖਿਆ ਪ੍ਰਚਾਰ ਦੇ ਦੌਰਾਨ ਯੂਥ ਘੱਟ ਸੀ, ਬਜ਼ੁਰਗ ਜ਼ਿਆਦਾ ਹੋਇਆ ਕਰਦੇ ਸੀ। ਸੋ ਇਹ ਸਾਡੀ ਵੱਡੀ ਸਮੱਸਿਆ, ਪ੍ਰੋਬਲਮ ਆ, ਸਾਡੇ ਲਈ ਇਹ ਘਾਤਕ ਆ।
ਕੀ ਕਹਿਣਾ ਚਾਹੋਗੇ ਜਿੱਦਾਂ?
ਦੇਖੋ, ਬੜੇ ਅਮਨ ਅਮਾਨ ਨਾਲ ਲੋਕ ਸਭਾ VOTING ਦਾ ਜਿਹੜਾ ਕੰਮ ਆ ਉਹ ਸ਼ੁਰੂ ਹੋ ਗਿਆ। ਆਪਦੇ ਆਪਦੇ ਬੂਥਾਂ ਤੇ ਸਾਡੇ ਜਿਹੜੇ ਵਰਕਰ ਆ ਉਹ ਬੈਠ ਚੁੱਕੇ ਆ। ਅੰਦਰ ਅਸੀਂ ਜਾ ਕੇ ਆਏ ਆ, ਪੋਲਿੰਗ ਏਜੰਟ ਆਪਦਾ ਕੰਮ ਕਰ ਰਹੇ ਆ ਔਰ ਬੜੇ ਸਮੂਥ ਢੰਗ ਨਾਲ ਵੋਟਾਂ ਦਾ ਕੰਮ ਚੱਲ ਰਿਹਾ। ਪ੍ਰਸ਼ਾਸਨ ਬੜੀ ਮੁਸਤੈਦੀ ਨਾਲ ਆਪਦਾ ਜਿਹੜੀ ਜ਼ਿੰਮੇਵਾਰੀ ਆ ਉਹ ਨਿਭਾ ਰਿਹਾ ਇਲੈਕਸ਼ਨ ਕਮਿਸ਼ਨ ਦੀ ਦਿੱਤੀ ਹੋਈ। ਜਿਹੜਾ ਪਿਛਲੀਆਂ ਇਲੈਕਸ਼ਨਾਂ ਤੇ ਇਹਨਾਂ ਇਲੈਕਸ਼ਨਾਂ 'ਚ ਜਿਹੜਾ ਅਸੀਂ ਫਰਕ ਦੇਖ ਰਹੇ ਹਾਂ, ਜਿਹੜੀ ਸਾਡੀ ਸਿੱਖ ਵੋਟ ਆ ਉਹ ਆਪ ਮੁਹਾਰੇ ਬਿਨਾਂ ਕਿਸੇ ਦੇ ਕਹਿਣ ਤੇ ਘਰਾਂ 'ਚ ਵੱਡੀ ਗਿਣਤੀ 'ਚ ਲੋਕ ਨਿਕਲ ਕੇ ਆ ਰਹੇ ਆ ਤੇ ਜਿਹੜੀ ਸਿੱਖ ਵੋਟ ਆ ਉਹ ਸ਼੍ਰੋਮਣੀ ਅਕਾਲੀ ਦਲ ਤੱਕੜੀ ਦੇ ਨਿਸ਼ਾਨ ਤੇ ਆਪਦਾ ਬਟਨ ਦਬਾ ਕੇ ਸਾਨੂੰ ਬੜੀ ਖੁਸ਼ੀ ਨਾਲ ਐ ਥੰਬਸ ਅਪ ਕਰ ਕਰਕੇ ਦਿਖਾ ਰਹੇ ਆ, ਜਿਹੜਾ ਕਿ ਪਿਛਲੇ 15 ਸਾਲ ਤੋਂ ਇਹ ਜਿਹੜੀ ਭਾਵਨਾ ਇਹ ਦੇਖੀ ਨਹੀਂ ਜਾ ਰਹੀ ਸੀ, ਪਰ ਇਸ ਸਾਲ ਇਸ ਇਲੈਕਸ਼ਨ 'ਚ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸਿੱਖ ਵੋਟਰ ਆ ਉਹ ਬਹੁਤ ਉਤਸ਼ਾਹ ਨਾਲ ਵੋਟਾਂ ਪਾ ਰਿਹਾ। ਤੇ ਮੈਨੂੰ ਲੱਗਦਾ ਮਹਾਰਾਜ ਕਰੇ ਕਰਾਵੇ ਆਪੇ ਆਪ, ਮਾਨਸ ਕੇ ਕੁਛ ਨਹੀਂ ਹਾਥ, ਨਾਨਕ ਘਰ ਵਡਿਆਈਆਂ ਜਿਸ ਭਾਵੈ ਤਿਸ ਦੇ। ਸਾਨੂੰ ਐ ਲੱਗਦਾ ਵੀ ਇਸ ਵਾਰ ਜਿਹੜੀ ਵਡਿਆਈ ਆ ਉਹ ਗੁਰੂ ਦੇ ਪੂਰਨ ਸਿੱਖ ਸਰਦਾਰ ਰਣਜੀਤ ਸਿੰਘ ਢਿੱਲੋਂ ਦੀ ਝੋਲੀ 'ਚ ਗੁਰੂ ਸਾਹਿਬ ਇਹ ਜਿੱਤ ਪਾ ਕੇ ਤੋਰਨਗੇ ਤੇ ਬਾਕੀ ਸਾਰਾ ਠੀਕ ਆ।
ਵੋਟ ਮੈਂ ਪਹਿਲਾਂ ਕਿਹਾ ਵੀ ਬੜਾ ਮਹੱਤਵਪੂਰਨ ਅਖਤਿਆਰ ਸਾਨੂੰ ਮਿਲਿਆ।
ਹਾਂ ਢਿੱਲੋਂ ਸਾਹਿਬ, ਕੀ ਕਹਿਣਾ ਚਾਹੋਗੇ?
ਜੀ, ਥੱਲੇ ਕਰ ਲਓ ਯਾਰ।
ਉਹ ਯਾਰ, ਆਹ ਦੇਖ ਤਾਂ ਕਿੱਥੇ ਰੱਖਿਆ ਜਗਬਾਣੀ
ਸ਼ਹੀਦਾਂ ਨੇ ਸ਼ਹਾਦਤ ਦੇਣ ਤੋਂ ਬਾਅਦ ਸਾਨੂੰ ਇਹ ਹੱਕ ਲੈ ਕੇ ਦਿੱਤਾ।
ਮੈਂ
ਪਿੱਛੇ ਦੀ।
ਇਹ ਹੱਕ ਸਾਰਿਆਂ ਨੂੰ ਇਸਤੇਮਾਲ ਕਰਨਾ ਚਾਹੀਦਾ ਔਰ ਬਹੁਤ ਗੰਭੀਰਤਾ ਦੇ ਨਾਲ ਕਰਨਾ ਚਾਹੀਦਾ, ਇਹਨੂੰ ਲਾਈਟ ਨਹੀਂ ਲੈਣਾ ਚਾਹੀਦਾ।
ਹੱਥ ਮਾਰੂੰਗਾ ਤਾਂ।
ਸਾਡੀ ਇੱਕ ਬਹੁਤ ਵੱਡੀ ਤਰਾਸਦੀ ਆ ਕਿ ਅਸੀਂ ਵੋਟ ਦੀ ਅਹਿਮੀਅਤ ਨੂੰ ਹਜੇ ਤੱਕ ਸਮਝ ਨਹੀਂ ਸਕੇ ਔਰ ਮੈਂ ਸਮਝਦਾ ਵੀ ਸਾਨੂੰ ਇੱਕ ਸਿਲੇਬਸ ਚਾਹੀਦਾ ਐਜੂਕੇਟ ਕਰਨ ਵਾਲਾ ਵੋਟ ਵਾਸਤੇ।
ਵੋਟ ਐਜੂਕੇਟ ਕਰਨ ਵਾਸਤੇ ਸਾਡੇ ਸਕੂਲ ਐਜੂਕੇਸ਼ਨ ਦੇ ਵਿੱਚ ਇੱਕ ਸਿਲੇਬਸ ਚਾਹੀਦਾ ਵੀ ਵੋਟ ਦੇ ਕੀ ਮਾਇਨੇ ਨੇ, ਵੋਟ ਕਿਉਂ ਪਾਉਣੀ ਚਾਹੀਦੀ ਆ, ਵੋਟ ਕਿਹਨੂੰ ਪਾਉਣੀ ਚਾਹੀਦੀ ਆ, ਵੋਟ ਪਾਉਣ ਤੋਂ ਪਹਿਲਾਂ ਆਪਾਂ ਨੂੰ ਕੀ ਸੋਚਣਾ ਚਾਹੀਦਾ। ਇਹ ਬਹੁਤ ਇੱਕ ਜ਼ਰੂਰੀ ਸਾਨੂੰ ਐਜੂਕੇਸ਼ਨ ਦੇ ਵਿੱਚ ਇਹ ਇੱਕ ਸਿਲੇਬਸ ਚਾਹੀਦਾ। ਵੋਟ ਪਾਉਣ ਜਾਓ ਜੀ ਸਾਰੇ ਜਾਣੇ, ਪਾਓ ਲੁਧਿਆਣਵੀ ਨੂੰ, ਆਪਣੇ ਸ਼ਹਿਰ ਦੇ ਬੰਦੇ ਨੂੰ ਵੋਟ ਪਾਓ।
ਸਰ, ਯੂਥ ਕਿਤੇ ਨਾ ਕਿਤੇ ਘੱਟ ਨਜ਼ਰ ਆ
ਲੱਗਦਾ ਅੱਜ ਜੀ ਗਰਮੀ ਤੋਂ ਵੀ ਰਾਹਤ ਮਿਲੀ ਹੈ,
ਸਰ, VOTING
ਰਿਹਾ, ਕਿਉਂਕਿ ਹਲੇ VOTING 7 ਵਜੇ ਦੀ ਸਟਾਰਟ ਹੋਈ ਹੋਈ ਹੈ, 9 ਵਜੇ ਗਏ, ਹਲੇ
ਬਾਰਿਸ਼ ਵੀ ਹੋਈ ਹੈ।
ਸਿਰਫ 9 ਕੁਛ
ਵੀ ਕੋਈ ਵੀ ਲੋਕ
ਯੂਥ
9% ਵੋਟ ਹਾਲੇ ਤੱਕ ਹੋਈ ਹੈ
ਪਹੁੰਚੇ ਨਹੀਂ।
ਦੇਖੋ 9%।
ਜਿਹੜੇ ਤੁਹਾਨੂੰ ਸਿਰਫ 9% ਕਰੀਬ ਵੋਟ ਹੈ 2 ਘੰਟੇ ਚ ਪਹਿਲੇ।
ਦੇਖੋ, ਗਰਮੀ ਬਹੁਤ ਆ, ਯੂਥ ਨੂੰ ਨਿਕਲਣਾ ਚਾਹੀਦਾ। ਯੂਥ ਦੀ ਇੱਕ ਸਾਡੀ ਪ੍ਰੋਬਲਮ ਆ, ਸਾਡਾ ਯੂਥ ਬਹੁਤ ਜ਼ਿਆਦਾ ਬਾਹਰ ਵੀ ਚਲਿਆ ਗਿਆ, ਇਸ ਕਰਕੇ ਵੀ ਘੱਟ ਆ। ਪਿੰਡਾਂ 'ਚ ਵੀ ਮੈਂ ਵੇਖਿਆ ਪ੍ਰਚਾਰ ਦੇ ਦੌਰਾਨ ਯੂਥ ਘੱਟ ਸੀ, ਬਜ਼ੁਰਗ ਜ਼ਿਆਦਾ ਹੋਇਆ ਕਰਦੇ ਸੀ। ਸੋ ਇਹ ਸਾਡੀ ਵੱਡੀ ਸਮੱਸਿਆ, ਪ੍ਰੋਬਲਮ ਆ, ਸਾਡੇ ਲਈ ਇਹ ਘਾਤਕ ਆ।
ਕੀ ਕਹਿਣਾ ਚਾਹੋਗੇ ਜਿੱਦਾਂ?
ਦੇਖੋ, ਬੜੇ ਅਮਨ ਅਮਾਨ ਨਾਲ ਲੋਕ ਸਭਾ VOTING ਦਾ ਜਿਹੜਾ ਕੰਮ ਆ ਉਹ ਸ਼ੁਰੂ ਹੋ ਗਿਆ। ਆਪਦੇ ਆਪਦੇ ਬੂਥਾਂ ਤੇ ਸਾਡੇ ਜਿਹੜੇ ਵਰਕਰ ਆ ਉਹ ਬੈਠ ਚੁੱਕੇ ਆ। ਅੰਦਰ ਅਸੀਂ ਜਾ ਕੇ ਆਏ ਆ, ਪੋਲਿੰਗ ਏਜੰਟ ਆਪਦਾ ਕੰਮ ਕਰ ਰਹੇ ਆ ਔਰ ਬੜੇ ਸਮੂਥ ਢੰਗ ਨਾਲ ਵੋਟਾਂ ਦਾ ਕੰਮ ਚੱਲ ਰਿਹਾ। ਪ੍ਰਸ਼ਾਸਨ ਬੜੀ ਮੁਸਤੈਦੀ ਨਾਲ ਆਪਦਾ ਜਿਹੜੀ ਜ਼ਿੰਮੇਵਾਰੀ ਆ ਉਹ ਨਿਭਾ ਰਿਹਾ ਇਲੈਕਸ਼ਨ ਕਮਿਸ਼ਨ ਦੀ ਦਿੱਤੀ ਹੋਈ। ਜਿਹੜਾ ਪਿਛਲੀਆਂ ਇਲੈਕਸ਼ਨਾਂ ਤੇ ਇਹਨਾਂ ਇਲੈਕਸ਼ਨਾਂ 'ਚ ਜਿਹੜਾ ਅਸੀਂ ਫਰਕ ਦੇਖ ਰਹੇ ਹਾਂ, ਜਿਹੜੀ ਸਾਡੀ ਸਿੱਖ ਵੋਟ ਆ ਉਹ ਆਪ ਮੁਹਾਰੇ ਬਿਨਾਂ ਕਿਸੇ ਦੇ ਕਹਿਣ ਤੇ ਘਰਾਂ 'ਚ ਵੱਡੀ ਗਿਣਤੀ 'ਚ ਲੋਕ ਨਿਕਲ ਕੇ ਆ ਰਹੇ ਆ ਤੇ ਜਿਹੜੀ ਸਿੱਖ ਵੋਟ ਆ ਉਹ ਸ਼੍ਰੋਮਣੀ ਅਕਾਲੀ ਦਲ ਤੱਕੜੀ ਦੇ ਨਿਸ਼ਾਨ ਤੇ ਆਪਦਾ ਬਟਨ ਦਬਾ ਕੇ ਸਾਨੂੰ ਬੜੀ ਖੁਸ਼ੀ ਨਾਲ ਐ ਥੰਬਸ ਅਪ ਕਰ ਕਰਕੇ ਦਿਖਾ ਰਹੇ ਆ, ਜਿਹੜਾ ਕਿ ਪਿਛਲੇ 15 ਸਾਲ ਤੋਂ ਇਹ ਜਿਹੜੀ ਭਾਵਨਾ ਇਹ ਦੇਖੀ ਨਹੀਂ ਜਾ ਰਹੀ ਸੀ, ਪਰ ਇਸ ਸਾਲ ਇਸ ਇਲੈਕਸ਼ਨ 'ਚ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸਿੱਖ ਵੋਟਰ ਆ ਉਹ ਬਹੁਤ ਉਤਸ਼ਾਹ ਨਾਲ ਵੋਟਾਂ ਪਾ ਰਿਹਾ। ਤੇ ਮੈਨੂੰ ਲੱਗਦਾ ਮਹਾਰਾਜ ਕਰੇ ਕਰਾਵੇ ਆਪੇ ਆਪ, ਮਾਨਸ ਕੇ ਕੁਛ ਨਹੀਂ ਹਾਥ, ਨਾਨਕ ਘਰ ਵਡਿਆਈਆਂ ਜਿਸ ਭਾਵੈ ਤਿਸ ਦੇ। ਸਾਨੂੰ ਐ ਲੱਗਦਾ ਵੀ ਇਸ ਵਾਰ ਜਿਹੜੀ ਵਡਿਆਈ ਆ ਉਹ ਗੁਰੂ ਦੇ ਪੂਰਨ ਸਿੱਖ ਸਰਦਾਰ ਰਣਜੀਤ ਸਿੰਘ ਢਿੱਲੋਂ ਦੀ ਝੋਲੀ 'ਚ ਗੁਰੂ ਸਾਹਿਬ ਇਹ ਜਿੱਤ ਪਾ ਕੇ ਤੋਰਨਗੇ ਤੇ ਬਾਕੀ ਸਾਰਾ ਠੀਕ ਆ।